ਪਿਤਾ ਮਹਿਤਾ ਕਾਲੂ ਜੀ ਸਦਾ ਨਾਰਾਜ਼ ਰਹਿੰਦੇ ਨੇ ਸਤਿਗੁਰੂ ਨਾਨਕ ਦੇਵ ਦੇ ਨਾਲ, ਸਦਾ ਨਾਰਾਜ਼ ਰਹਿੰਦੇ ਨੇ ਤੇ ਆਖਦੇ, ਝਿੜਕਾਂ ਮਾਰਦੇ ਕਿ ਤੂੰ ਸਾਰਾ ਘਰ ਦਾ ਧਨ ਲਿਜਾ ਲਿਜਾ ਕੇ ਇਹ ਫਕੀਰਾਂ ਨੂੰ ਵੰਡਦਾ ਹੈ, ਘਰੋਂ ਧਨ ਲੈ ਜਾਂਦਾ ਹੈ ਤੇ ਸਾਧਾਂ ਫਕੀਰਾਂ ਨੂੰ ਜਾ ਦਾਨ ਕਰ ਦਿੰਦਾ ਹੈ। ਝਿੜਕਾਂ ਮਾਰਦੇ ਰਹਿੰਦੇ, ਸਦਾ ਕ੍ਰੋਧ ਦੇ ਵਿੱਚ ਰਹਿੰਦੇ ਨਾਨਕ ਤੇ। ਇਸੇ ਦੌਰਾਨ ਭੈਣ ਨਾਨਕੀ ਦਾ ਮੁਕਲਾਵਾ ਤੋਰ ਦਿੱਤਾ ਜਾਂਦਾ ਹੈ, ਜੋ ਭਾਈਆ ਜੈ ਰਾਮ ਜੀ ਦੇ ਨਾਲ ਵਿਆਹੀ ਹੋਈ ਹੈ। ਇਹ ਜੈ ਰਾਮ ਜੀ ਸੂਬੇ ਦੌਲਤ ਖਾਂ ਲੋਧੀ ਦਾ ਦੀਵਾਨ ਹੈ। ਬੜੇ ਚੰਗੇ ਘਰ ਘਰਾਣੇ ਦੇ ਵਿੱਚ ਵਿਆਹੀ ਹੋਈ ਹੈ ਭੈਣ ਨਾਨਕੀ। ਤੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਵੀ ਪਿਤਾ ਝਿੜਕਾਂ ਮਾਰਦੇ ਤਾਂ ਮਾਂ ਸਹਾਇਤਾ ਕਰਦੀ, ਸਹਾਇਤਾ ਕਰਦੀ ਨਾਨਕ ਦੀ। ਤੇ ਇੱਕ ਦਿਨ ਮਾਂ ਨੇ ਬੜੇ ਸੁੰਦਰ ਵਸਤਰ ਪਹਿਨਾਏ ਨੇ ਸਤਿਗੁਰੂ ਮਹਾਰਾਜ ਦੇ। ਬਾਲ ਅਵਸਥਾ ਹੈ ਤੇ ਸਤਿਗੁਰੂ ਮਹਾਰਾਜ ਦੇ ਕੀਮਤੀ ਵਸਤਰ ਪਾਏ ਹੋਏ ਨੇ, ਇੱਕ ਸੋਨੇ ਦੀ ਅੰਗੂਠੀ ਪਾਈ ਹੈ ਤੇ ਸਤਿਗੁਰੂ ਮਹਾਰਾਜ ਜਾ ਰਹੇ ਨੇ ਨਗਰ ਦੇ ਬਾਹਰ। ਤੇ ਉਹਨੇ ਦਿਨਾਂ ਦੇ ਵਿੱਚ ਇੱਕ ਕਪਟੀ ਨਾਗਾ ਸਾਧੂ ਬਣ ਕੇ ਪਿੰਡ ਦੇ ਦਰਵਾਜ਼ੇ ਦੇ ਅੱਗੇ ਬੈਠਾ ਤਪ ਕਰਦਾ ਰਹਿੰਦਾ। ਤੇ ਬਾਬਾ ਜੀ ਉਸ ਦੇ ਖਾਣ ਪਾਣ ਦੀ ਖਬਰ ਰੱਖਦੇ, ਧਿਆਨ ਰੱਖਦੇ ਖਾਣ ਪਾਣ ਦਾ, ਪ੍ਰਸ਼ਾਦੇ ਪਾਣੀ ਦਾ ਉਸ ਸਾਧੂ ਦਾ। ਤੇ ਜਦ ਉਸ ਸਾਧੂ ਨੇ ਬਾਬਾ ਜੀ ਦੇ ਹੱਥ ਅੰਗੂਠੀ ਵੇਖੀ ਤਾਂ ਸਵਾਲ ਕੀਤਾ, ਤੇ ਬਾਬਾ ਜੀ ਨੇ ਆਪਣੇ ਵਸਤਰ ਤੇ ਅੰਗੂਠੀ ਉਸ ਸਾਧੂ ਨੂੰ ਦੇ ਦਿੱਤੀ, ਦੇ ਦਿੱਤੇ ਸਾਧੂ ਨੂੰ ਦਾਨ ਕਰ ਦਿੱਤੇ। ਤੇ ਜਦ ਪਿਤਾ ਕਾਲੂ ਜੀ ਨੂੰ ਪਤਾ ਲੱਗਿਆ ਤਾਂ ਬਹੁਤ ਗੁੱਸੇ ਹੋਏ। ਗੁਰੂ ਨਾਨਕ ਦੇ ਦੋ ਤਿੰਨ ਵਾਰ ਚਪੇੜਾਂ ਮਾਰ ਦਿੱਤੀਆਂ ਤੇ ਕ੍ਰੋਧ ਨਾਲ ਕਹਿਣ ਲੱਗੇ, ਤੂੰ ਨਾਨਕ ਘਰੋਂ ਨਿਕਲ ਕਿਉਂ ਨਹੀਂ ਜਾਂਦਾ? ਕਿਉਂ ਮੈਨੂੰ ਉਜਾੜਨ ਤੇ ਲੱਗਿਆ ਹੋਇਆ ਹੈ? ਘਰ ਦਾ ਸਾਰਾ ਧਨ ਪਦਾਰਥ ਇਹਨਾਂ ਸਾਧਾਂ ਨੂੰ ਲੁਟਾ ਦਿੱਤਾ ਹੈ। ਮੈਂ ਕਿੰਨਾ ਵਰਜ ਵਰਜ ਕੇ ਥੱਕ ਗਿਆ ਹਾਂ ਤੈਨੂੰ, ਤੂੰ ਨਹੀਂ ਹਟਦਾ, ਘਰੋਂ ਨਿਕਲ ਕਿਉਂ ਨਹੀਂ ਜਾਂਦਾ?
ਇਹ ਗੱਲ ਜਦ ਰਾਏ ਬੁਲਾਰ ਨੇ ਸੁਣੀ ਤਾਂ ਮਹਿਤੇ ਨੂੰ ਬੁਲਾ ਕੇ ਆਖਿਆ, ਕਾਲੂ ਨਾ ਟਲਿਓ, ਨਾ ਟਲਿਓ ਤੂੰ ਨਾਨਕ ਨੂੰ ਮੰਦੇ ਬਚਨ ਬੋਲਣੋਂ ਨਾ ਟਲਿਓ। ਕਾਲੂ ਨੂੰ ਝਿੜਕਾਂ ਦਿੱਤੀਆਂ ਰਾਏ ਬੁਲਾਰ ਨੇ। ਅੱਜ ਪਿਤਾ ਕਾਲੂ ਰਾਏ ਬੁਲਾਰ ਨੂੰ ਕਹਿ ਰਿਹਾ ਹੈ, ਰਾਏ ਜੀ ਮੈਂ ਬੜਾ ਪਰੇਸ਼ਾਨ ਹਾਂ। ਘਰੋਂ ਧਨ ਪਦਾਰਥ ਲੈ ਆਉਂਦਾ ਹੈ ਤੇ ਬਾਹਰ ਪਤਾ ਨਹੀਂ ਕਿਸ ਕਿਸ ਨੂੰ ਵੰਡ ਆਉਂਦਾ ਹੈ। ਇਸ ਤਰ੍ਹਾਂ ਸਾਰੇ ਘਰ ਦਾ ਖਜ਼ਾਨਾ ਲੁਟਾ ਦੇਵੇਗਾ। ਮੈਂ ਬੜਾ ਪਰੇਸ਼ਾਨ ਹੋਇਆ ਬੈਠਾ ਹਾਂ। ਤੇ ਰਾਏ ਬੁਲਾਰ ਜੀ ਨੇ ਇਸ ਦਾ ਕੋਈ ਹੱਲ ਲੱਭਦੇ ਹੋਏ ਆਖਿਆ ਕਿ ਮੈਂ ਨਾਨਕ ਨੂੰ ਜੈ ਰਾਮ ਦੇ ਕੋਲ ਭੇਜ ਦਿੰਦਾ ਹਾਂ। ਜੈ ਰਾਮ ਤੇ ਭੈਣ ਨਾਨਕੀ ਸੁਲਤਾਨਪੁਰ ਦੇ ਵਿੱਚ ਰਹਿ ਰਹੇ ਨੇ ਤੇ ਰਾਏ ਬੁਲਾਰ ਨੇ ਗੁਰੂ ਨਾਨਕ ਅਤੇ ਭਾਈ ਬਾਲੇ ਨੂੰ ਸੁਲਤਾਨਪੁਰ ਵੱਲ ਤੋਰ ਦਿੱਤਾ। ਸੁਲਤਾਨਪੁਰ ਪਹੁੰਚ ਜਾਂਦੇ ਨੇ। ਭਾਈਆ ਜੈ ਰਾਮ ਜੀ ਬੜੇ ਖੁਸ਼ ਹੋਏ, ਬੜੇ ਖੁਸ਼ ਹੋਏ ਭੈਣ ਨਾਨਕੀ ਜੀ ਤੇ ਸਤਿਗੁਰੂ ਮਹਾਰਾਜ ਸੁਲਤਾਨਪੁਰ ਦੇ ਵਿੱਚ ਵਾਸ ਕਰਨ ਲੱਗਦੇ ਨੇ। ਤੇ ਚਾਰ ਪੰਜ ਦਿਨ ਲੰਘਣ ਉਪਰੰਤ ਭਾਈਆ ਜੈ ਰਾਮ ਜੀ ਨੂੰ ਆਖਦੇ ਨੇ, ਭਾਈਆ ਜੀ ਮੈਨੂੰ ਵੀ ਕਿਸੇ ਕਾਰੇ ਲਾ ਦਿਓ, ਆਪਣਾ ਮੈਂ ਵੀ ਰੁਜ਼ਗਾਰ ਕਰਨਾ ਹੈ, ਮਿਹਨਤ ਕਰਕੇ ਪ੍ਰਸ਼ਾਦਾ ਪਾਣੀ ਛਕਿਆ ਚੰਗਾ ਹੁੰਦਾ ਹੈ, ਮੈਨੂੰ ਵੀ ਕਿਸੇ ਕਾਰੇ ਲਾ ਦੇਵੋ। ਤੇ ਅੱਗੋਂ ਭੈਣ ਆਖਣ ਲੱਗੀ, ਵੀਰਾ ਤੈਨੂੰ ਕੋਈ ਕੰਮ ਕਾਰ ਕਰਨ ਦੀ ਕੀ ਲੋੜ ਹੈ, ਕਿਉਂ ਜੰਜਾਲਾਂ ਦੇ ਵਿੱਚ ਫਸਦਾ ਹਾਂ, ਸੰਸਾਰ ਦੇ ਜੰਜਾਲ ਵੱਧਦੇ ਹੀ ਜਾਂਦੇ ਨੇ, ਤੈਨੂੰ ਕੀ ਲੋੜ ਹੈ ਕੰਮ ਕਰਨ ਦੀ, ਇਤਨੀ ਜਾਇਦਾਦ ਹੈ ਪਿਤਾ ਜੀ ਦੇ ਕੋਲ, ਤੂੰ ਕਿਉਂ ਕੰਮ ਕਰਨਾ ਹੈ? ਤੇ ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭੈਣ ਮਿਹਨਤ ਮਜ਼ਦੂਰੀ ਕਰਨਾ ਚੰਗਾ ਹੈ, ਆਪਣੀ ਮਿਹਨਤ ਕਰਕੇ ਪ੍ਰਸ਼ਾਦਾ ਪਾਣੀ ਛਕਿਆ ਉੱਤਮ ਹੈ। ਤੇ ਭਾਈਆ ਜੈ ਰਾਮ ਜੀ ਨੂੰ ਵੀ ਚਿੰਤਾ ਲੱਗ ਜਾਂਦੀ ਹੈ, ਕੰਮਕਾਰ ਵੇਖਣ ਲੱਗਦੇ ਨੇ ਇੱਧਰ ਉੱਧਰ। ਤੇ ਨਵਾਬ ਦੌਲਤ ਖਾਨ ਨੂੰ ਜਦ ਦੱਸਿਆ ਕਿ ਇਸ ਤਰ੍ਹਾਂ ਕਰਕੇ ਆਪਾਂ ਨਾਨਕ ਨੂੰ ਕੰਮ ਤੇ ਲਾਉਣਾ ਹੈ, ਤੇ ਦੌਲਤ ਖਾਂ ਮੋਦੀ ਦਾ ਕੰਮ ਸੌਂਪ ਦਿੰਦੇ ਨੇ ਸਤਿਗੁਰੂ ਮਹਾਰਾਜ ਨੂੰ। ਤੇ ਸਤਿਗੁਰੂ ਮਹਾਰਾਜ ਬੜਾ ਚੰਗਾ ਮੋਦੀ ਖਾਨਾ ਸਾਂਭ ਰਹੇ ਨੇ। ਸਾਰੇ ਲੋਕ ਖੁਸ਼ ਨੇ। ਸਦਾ ਮੋਦੀ ਖਾਨੇ ਦੇ ਅੱਗੇ ਭੀੜ ਲੱਗੀ ਹੋਈ ਹੈ ਤੇ ਸਤਿਗੁਰੂ ਮਹਾਰਾਜ ਸਭਨਾਂ ਨੂੰ ਝੁਕਦੇ ਪਾਲੜੇ ਤੋਲ ਕੇ ਦਿੰਦੇ ਨੇ ਸਮਾਨ, ਤੇ ਸਾਰੇ ਲੋਕ ਬੜੇ ਖੁਸ਼ ਨੇ। ਗਰੀਬ ਅਮੀਰ ਨੂੰ ਇੱਕੋ ਜਿਹਾ ਤੋਲ ਕੇ ਦੇਣਾ, ਸਭਨਾਂ ਦੇ ਮੁਖ ਤੇ ਪ੍ਰਸ਼ੰਸਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਤੇ ਵਿੱਚ ਕਈ ਚੁਗਲ ਵੀ ਹੁੰਦੇ ਨੇ ਤੇ ਜਾ ਚੁਗਲੀ ਕਰ ਦਿੱਤੀ ਨਵਾਬ ਨੂੰ ਕਿ ਮੋਦੀ ਤੁਹਾਡਾ ਸਾਰਾ ਮੋਦੀ ਖਾਨਾ ਲੁਟਾ ਦੇਵੇਗਾ, ਲੁਟਾ ਦੇਵੇਗਾ। ਨਵਾਬ ਨੂੰ ਚੁਗਲੀਆਂ ਜਾ ਕਰਨ ਲੱਗੇ ਤੇ ਇਧਰ ਗੁਰੂ ਨਾਨਕ ਸਭਨਾਂ ਨੂੰ ਬਰਾਬਰ ਤੋਲ ਤੋਲ ਦੇਈ ਜਾ ਰਹੇ ਨੇ। ਨਾਲ ਤੋਲੀ ਜਾਣਾ ਤੇ ਤੇਰਾ ਤੇਰਾ ਨਾਲ ਆਖੀ ਜਾਣਾ, ਤੇਰਾ ਤੇਰਾ ਦਾ ਜਾਪ ਕਰਦੇ ਰਹਿਣਾ। ਸਭ ਲੋਕ ਪ੍ਰਸੰਨ ਨੇ ਤੇ ਇੱਧਰ ਲੋਕਾਂ ਦੀ ਪ੍ਰਸ਼ੰਸਾ ਵੀ ਪਹੁੰਚ ਰਹੀ ਹੈ ਨਵਾਬ ਦੇ ਕੋਲ ਤੇ ਚੁਗਲੀਆਂ ਕਰਨ ਵਾਲੇ ਆਪਣਾ ਕੰਮ ਕਰ ਰਹੇ ਨੇ। ਅਖੀਰ ਇੱਕ ਸਾਲ ਬਾਅਦ ਜਦ ਮੋਦੀ ਖਾਨੇ ਦਾ ਹਿਸਾਬ ਮੰਗਣਾ ਕੀਤਾ ਨਵਾਬ ਦੌਲਤ ਖਾਂ ਨੇ ਕਿ ਹਿਸਾਬ ਕੀਤਾ ਜਾਵੇਗਾ ਮੋਦੀ ਖਾਨੇ ਦਾ, ਤੇ ਭਾਈਆ ਜੈ ਰਾਮ ਜੀ ਨੂੰ ਚਿੰਤਾ ਹੋਣ ਲੱਗੀ। ਤੇ ਭੈਣ ਨਾਨਕੀ ਆਖਦੀ ਹੈ, ਤੁਸੀਂ ਚਿੰਤਾ ਕਿਉਂ ਕਰਦੇ ਹੋ, ਕਰਤਾਰ ਸਭ ਭਲੀ ਕਰੇਗਾ। ਜਦ ਕੋਠੀ ਦੇ ਵਿੱਚ ਬਿਠਾ ਲਿਆ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਨੂੰ ਤੇ ਸਾਰਾ ਹਿਸਾਬ ਕਿਤਾਬ ਕਰਨ ਤੇ ਇੱਕ ਸੌ ਪੈਂਤੀ ਰੁਪਏ ਬਾਬੇ ਦੇ ਨਵਾਬ ਵੱਲ ਵਾਧਾ ਨਿਕਲੇ ਤੇ ਨਵਾਬ ਬੜਾ ਖੁਸ਼ ਹੁੰਦਾ ਹੈ। ਹੁਣ ਚੁਗਲਖੋਰਾਂ ਦੀ ਕੋਈ ਗੱਲ ਨਹੀਂ ਸੁਣਦਾ ਤੇ ਫਿਰ ਬਾਬੇ ਨੂੰ ਸਾਰਾ ਹੀ ਮੋਦੀ ਖਾਨੇ ਦਾ ਹਿਸਾਬ ਸੌਂਪ ਦਿੱਤਾ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਉਸੇ ਤਰ੍ਹਾਂ ਕਾਰ ਕਰਨ ਲੱਗਦੇ ਨੇ, ਨਾ ਚਾਹੁੰਦੇ ਹੋਏ ਵੀ ਸਤਿਗੁਰੂ ਮਹਾਰਾਜ ਕਰਦੇ ਨੇ ਲੋਕਾਂ ਦੀ ਸੇਵਾ ਭਾਵਨਾ, ਲੋਕਾਂ ਦਾ ਪਿਆਰ ਵੇਖ ਕੇ ਕਰੀ ਜਾ ਰਹੇ ਨੇ। ਤੇ ਕਦੇ-ਕਦੇ ਮਹਿਤਾ ਕਾਲੂ ਵੀ ਗੇੜਾ ਲਾਉਂਦੇ ਨੇ ਗੁਰੂ ਨਾਨਕ ਦੇ ਕੋਲ ਤੇ ਸਦਾ ਸਮਝਾਉਂਦੇ ਰਹਿੰਦੇ ਨੇ ਕਿ ਪੈਸਾ ਇਕੱਠਾ ਕਰਨਾ ਹੈ, ਪੈਸਾ ਜੋੜਨਾ ਸਿੱਖ, ਤੇ ਜੋ ਰੁਪਈਏ ਜੋੜੇ ਨੇ ਉਹ ਮੈਨੂੰ ਫੜਾ ਦੇ, ਲੁਟਾਈ ਨਾ ਜਾਈਂ। ਜੋ ਰੁਪਇਆ ਤੂੰ ਇਕੱਠਾ ਕੀਤਾ ਹੈ, ਜੋੜਿਆ ਹੈ, ਮੈਨੂੰ ਫੜਾ ਦੇ, ਤੂੰ ਲੁਟਾਉਣਾ ਨਾ ਕਰ। ਇਸ ਤਰ੍ਹਾਂ ਸਮਝਾਉਂਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਿਤਾ ਕਾਲੂ ਜੀ।